ਸਾਹਿਬ ਜੀ, ਕੁਛ ਨਹੀਂ ਹੈਗਾ ਜੀ ਇਹ ਤਾਂ।
ਉਹ ਕੋਈ ਆ ਕੀ ਆ?
ਆ ਕੀ ਹੈਗਾ?
ਇਹ ਤਾਂ ਦਵਾਈ ਆ ਜੀ ਇਹ ਤਾਂ।
ਆ ਕੀ ਆ?
ਇਹ ਪਸ਼ੂਆਂ ਦੀ ਦਵਾਈ ਆ ਜੀ ਇਹ ਤਾਂ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਉਹ ਸਾਹਿਬ ਜੀ, ਇਹ ਤਾਂ ਮੈਂ ਤੂੜੀ ਪਾਉਣ ਆਇਆ ਸੀਗਾ ਜੀ।
ਕੋਈ ਨਾ,
ਪੱਠੇ ਪਾਉਂਦਾ ਸੀਗਾ ਜੀ ਪਸ਼ੂਆਂ ਨੂੰ।
ਤੇਰੇ ਦੋ ਮਾਰੂੰ ਤੰਗਲੀਆਂ।
ਹਾਂ।
ਜਾ ਪਰੇ।
ਇਹਦੇ ਨਾਲ ਮਾਰੀ।
ਸਾਹਿਬ ਜੀ, ਸਾਗ ਆ ਜੀ।
ਆ ਕੀ ਆ? ਆ ਕਿਹੜਾ ਸਾਗ ਆ? ਆ ਕਿਹੜਾ ਸਾਗ ਆ? ਆਹ ਦੇਖੋ।
ਆਪਣੀ ਡੋਲਤੀ।
ਸੱਚੀ ਡੋਲਤੀ।
ਅਰੇ।
ਕਾਲਿਆ, ਉਹ ਯਾਰ ਤੇਰਾ ਐਂ ਤਾਂ ਕੰਮ ਬਣਨਾ ਨਹੀਂ ਕੋਈ, ਐਂ ਕਿਵੇਂ ਸਰੂਗਾ? ਨਾ ਤਾਂ ਕੋਈ ਪੈਸਾ, ਨਾ ਕੋਈ ਧੇਲਾ ਲਵੇ, ਜੇਬ ਖਾਲੀ। ਮੇਰਾ ਸਾਲਾ ਨਸ਼ੇ ਪੱਤੇ ਬਿਨਾਂ ਤਾਂ ਊਈਂ ਜਾਨ ਨਿਕਲਦੀ ਆ। ਐਂ ਤਾਂ ਯਾਰ ਲੋਟ ਨਹੀਂ ਆਉਣਾ। ਹੁਣ ਕੀ ਕਰਾਂਗੇ ਨਸ਼ੇ ਪੱਤੇ ਬਿਨਾਂ? ਆਹ ਸਾਲਾ ਕੋਈ ਅੰਦਰ ਨਹੀਂ ਜਾਂਦਾ, ਸਰੀਰ 'ਚ ਨਹੀਂ ਖੁੱਲਦਾ। ਆ ਬੈਠਿਆ ਤੜਕੇ ਦੇ। ਮੈਂ ਯਾਰ ਐਂ ਸੋਚਦਾ, ਉਹ ਜੁਗਾੜੀ ਅਮਲੀ ਆ ਜਿਹੜਾ ਆਪਣਾ ਯਾਰ ਆ, ਉਹਦਾ ਦਿਮਾਗ ਐ ਚੱਲਦਾ ਜਹਾਜ਼ ਨਾਲੋਂ ਵੀ ਤੇਜ਼। ਜੇ ਉਹਦੇ ਕੋਲ ਵਗ ਜਾਈਏ, ਉਹ ਹੱਲ ਪੱਕਾ ਕਰਕੇ ਦੇਊ ਮੈਨੂੰ, ਮੈਨੂੰ ਪਤਾ ਉਹਦਾ। ਪੈਸੇ ਧੇਲੇ ਚਾਰ ਇਕੱਠੇ ਕਰ ਦੂ ਮੈਨੂੰ। ਚੱਲ ਫਿਰ ਕਾਲਿਆ, ਸੋਚਦਾ ਕੀ ਆ, ਨਿਕਲ ਚੱਲ, ਦੇਖਦੇ ਆ ਕਿੱਥੇ ਮਿਲੂ। ਚੱਲ। ਉਹ ਯਾਰ ਘਰੇ ਕੋਈ ਹੈ ਹੀ ਨਹੀਂ ਉਹਨਾਂ ਦੇ, ਪਤਾ ਨਹੀਂ ਸਾਰਾ ਟੱਬਰ ਕਿੱਧਰ ਨੂੰ ਬੋਹੜ ਗਿਆ। ਮੈਨੂੰ ਲੱਗਦਾ ਉਹ ਮੋਟਰ ਤੇ ਹੋਊ ਜੁਗਾੜੀ ਸਾਲਾ, ਕੋਈ ਜੁਗਾੜ ਲਾਉਂਦਾ ਹੋਊ ਪੱਕਾ। ਆਹ ਸਰੀਰ ਬੜਾ ਔਖਾ ਨਸ਼ੇ ਪੱਤੇ ਤੋਂ। ਆਹ ਸੂਰਜ ਵੀ ਨਹੀਂ ਚੰਗਾ ਲੱਗਦਾ ਯਾਰ, ਮਾਲ ਜਿਹਾ ਅੰਦਰ ਥੋੜ੍ਹਾ ਜਿਹਾ ਖੁਰਿਆ ਨਾ ਹੋਵੇ ਅੰਦਰ। ਆਹਾ ਹਾ, ਸਹੀ। ਉਹ ਕਿਵੇਂ ਆ ਮੇਜਰਾ, ਕਿੱਥੇ ਆ?
ਉਹ ਕਿਵੇਂ ਆ ਕਾਲਿਆ?
ਓਏ ਠੀਕ ਆ, ਕਾਲੇ ਦਾ ਹਾਲ ਤਾਂ ਰੋਂਦਾ ਕਾਹਨੂੰ ਮੇਜਰਾ?
ਕੀ ਹੋ ਗਿਆ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ, ਜਿੰਨਾ ਚਿਰ ਅੰਦਰ ਸਮਾਨ ਜਾਵੇ ਨਾ, ਸਰੀਰ ਖੁੱਲਦਾ ਨਹੀਂ, ਠੰਡ ਹੀ ਲੱਗੀ ਜਾਂਦੀ ਆ ਗਰਮੀ 'ਚ।
ਉਹ ਬੈਠ ਤਾਂ ਸਹੀ, ਤੇਰੀ ਠੰਡ ਹਟਾਉਣਾ ਮੈਂ, ਕਿਉਂ ਟੈਨਸ਼ਨ ਲਈ ਆ?
ਉਹ ਮੈਂ ਤਾਂ ਹੀ ਆਇਆ ਤੇਰੇ ਕੋਲ, ਤੂੰ ਆ ਜੁਗਾੜੀ ਬੰਦਾ।
ਹੁਣ ਕੀ ਕਰਦਾ ਹੁਣ ਅੱਜ ਕੱਲ੍ਹ ਤੂੰ?
ਯਾਰ ਕਰਨਾ ਕੀ ਆ, ਪੈਸਾ ਧੇਲਾ ਕੋਈ ਲਵੇ ਹੈ ਨਹੀਂ। ਹੈਂ, ਉਧਰ ਬਹਿ ਗਏ, ਇੱਧਰ ਬਹਿ ਗਏ, ਪੈਸੇ ਧੇਲੇ ਬਿਨਾਂ ਕੋਈ ਮਾਲ ਸਮਾਨ ਨਹੀਂ ਦਿੰਦਾ।
ਕੰਮ ਧੰਦਾ ਕਰ ਲਿਆ ਕਰੋ ਕੋਈ।
ਉਹ ਤੇਰੇ ਕੋਲ ਤਾਂ ਹੀ ਆਇਆ, ਕੋਈ ਲਾ ਸਕੀਮ, ਮਾੜੇ ਚਾਰ ਪੈਸੇ ਬਣਨ ਯਾਰ, ਹਜ਼ਾਰਾਂ ਚ ਬਣਨ ਆਪਾਂ ਨੂੰ, ਮਾੜੇ ਹਜ਼ਾਰਪਤੀ ਹੋਈਏ ਆਪਾਂ ਵੀ।
ਆਪਣਾ ਹਜ਼ਾਰਾਂ ਨਾਲ ਸਬਰ ਨਹੀਂ ਆਉਂਦਾ, ਆਪਾਂ ਤਾਂ ਲੱਖਾਂ 'ਚ ਖੇਡਣ ਵਾਲੇ ਬੰਦੇ ਆ।
ਲੈ।
ਕੋਈ ਨਹੀਂ, ਕਰਦੇ ਆ ਜੁਗਾੜ, ਤੂੰ ਜਰਦਾ ਬਣਾ, ਮੈਂ ਆ ਗਿਆ।
ਜਰਦਾ ਮੈਂ ਬਣਾ ਦਿੰਦਾ ਤੇਰਾ, ਆ ਜਾ।
ਮੈਂ ਤੈਨੂੰ ਪਿਲਵਾਉਣਾ ਪੈਗ ਪੁੱਗ, ਤੂੰ ਜਰਦਾ ਬਣਾ।
ਜਰਦਾ ਬਣਾ ਦਿੰਦਾ। ਉਹ ਜਰਦਾ ਮੇਜਰਾ ਤੈਨੂੰ ਮੈਂ ਇਹੋ ਜਿਹਾ ਖਵਾਊਂ, ਬਸ ਤੂੰ ਹੱਲ ਕਰ ਯਾਰ।
ਬਣਾ ਲਿਆ ਜਰਦਾ।
ਜਰਦਾ ਬਣ ਗਿਆ ਸਮਝ।
ਉਹ ਲਿਆ ਫੜਾ।
ਜਰਦਾ ਬਣ ਗਿਆ ਤੂੰ। ਉਹ ਮੇਰੇ ਜੋਗਾ ਵੀ ਛੱਡ ਦੇ, ਸਾਰਾ ਹੀ ਲੈ ਜਾਨਾ ਯਾਰ ਤੂੰ।
ਮਾੜਾ ਜਿਹਾ ਤਾਂ ਲਾਉਣਾ ਮੈਂ।
ਯਾਰ, ਕੋਈ ਔੜਿਆ ਦਿਮਾਗ 'ਚ ਕੁਛ?
ਕਿਉਂ ਤੂੰ ਟੈਨਸ਼ਨ ਲਈ ਆ? ਕਰਦੇ ਆ ਹੱਲ ਆਪਾਂ।
ਯਾਰ ਹੱਲ ਕਰ, ਔਖਾ ਬਹੁਤ ਆ।
ਪੈਗ ਲਾਏਂਗਾ ਪੈਗ?
ਪੈਗ ਲਾ ਲਾਂਗੇ, ਹੈਗੀ ਆ ਬੋਤਲ?
ਨਾ, ਮੈਂ ਮੰਗਾਈ ਆ ਕਿਸੇ ਤੋਂ ਘਰ ਦੀ।
ਘਰ ਦੀ ਆ?
ਹਾਂ, ਉਹ ਆਪਣੇ ਸਰੀਰ ਤੋਂ ਮੰਗਾਈ ਸੀ।
ਲਿਆ ਫਿਰ।
ਤੇ ਫੇਰ ਹੀ ਸਰੀਰ ਬਣੂਗਾ, ਨਸ਼ਾ ਖਿੜੂਗਾ ਤਾਂ।
ਓਏ ਉਹੀ ਯਾਰ।
ਫੇਰ ਆਪਣਾ ਤਾਂ ਅਮਲੀਆਂ ਦਾ ਦਿਮਾਗ ਹੀ ਫੇਰ ਖੁੱਲਦਾ ਗਾ।
ਮੈਂ ਤਾਂ ਆਪ ਔਖਾ ਹੋਇਆ ਪਿਆ ਭਰਾਵਾ, ਤੂੰ ਕੁਛ ਕਰ ਹੱਲ ਯਾਰ, ਪੈਗ ਪੁੱਗ ਲਾ ਤੇ ਮੈਨੂੰ ਸਕੀਮ ਦੱਸ ਕੋਈ ਹੁਣ।
ਮੈਂ ਲਿਆਉਣਾ ਚੱਕ ਕੇ, ਤੂੰ ਟੈਨਸ਼ਨ ਨਾ ਲੈ।
ਹਾਂ। ਆਹੋ, ਟੈਨਸ਼ਨ ਕਿਵੇਂ ਨਾ ਲਵਾਂ, ਭੈਣ ਦਾ ਸਰੀਰ ਤਾਂ ਟੁੱਟੀ ਜਾਂਦਾ ਯਾਰ, ਸਰੀਰ ਉਹਦੇ ਬਿਨਾਂ ਕਿੱਥੇ ਚੱਲਦਾ।
ਕਿਉਂ ਰੌਲਾ ਪਾਇਆ? ਆ ਲੈ ਫੜ।
ਹਾਂ।
ਆ ਲੈ ਲੈ।
ਓਏ ਬੜੀ ਘੈਂਟ ਆ ਓਏ, ਜਮਾ ਚਿੱਟੀ ਚਿੱਟੀ ਪਈ ਆ।
ਆਈ ਆ ਫਿਰ, ਪਹਿਲੇ ਤੋੜ ਦੀ ਮੰਗਾਈ ਆ।
ਵਾਹ ਓਏ ਵਾਹ ਕਾਲਿਆ, ਅੱਜ ਦਾ ਕਾਲੇ ਦੇ ਨਜ਼ਾਰਾ ਹੀ ਲਿਆਤਾ ਕਾਲੇ ਨੇ। ਹਾਏ ਹਾਏ, ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ ਪਾ ਦੇ।
ਹਿਸਾਬ ਨਾਲ।
ਉਹ ਪਾ ਦੇ, ਉਹ ਪਾ ਦੇ ਥੋੜੀ ਜਿਹੀ ਹੋਰ।
ਉਹ ਤੂੰ ਉਹ ਉਹ ਤੇਜ਼ ਬਾਹਲੀ ਆ, ਕੋਈ ਗੱਲ ਨਹੀਂ, ਤੂੰ ਆ ਕੇ ਤਾਂ ਦੇਖ।
ਲੈ ਲੈ, ਓਏ ਬਸ, ਉਹ ਬਸ ਲੱਗ
ਲੈ ਆ ਗਲਾਸ ਨਾ ਭੰਨ ਦੇਈਂ।
ਆ ਪਤੰਦਰਾ, ਜਿਵੇਂ ਤੂੰ ਮੈਨੂੰ ਸਪਰੇਅ ਪਿਆਤੀ ਹੁੰਦੀ ਆ ਅੰਦਰੋਂ।
ਬਾਹਲੀ ਤੇਜ਼ ਹੀ ਬਹੁਤ ਜ਼ਿਆਦੇ ਆ, ਤੈਨੂੰ ਤਾਂ ਕਹਿੰਦਾ ਹਿਸਾਬ ਨਾਲ ਲਾ, ਫੇਰ ਲਾ ਲਈ, ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲਈ ਆ?
ਨਹੀਂ, ਹੁਣ ਆਹ ਤਾਂ ਨਿਬੇੜੂ ਮੈਂ, ਤੂੰ ਤੂੰ ਜੁਗਾੜ ਲਾ ਕੋਈ ਯਾਰ।
ਕੋਈ ਨਹੀਂ, ਜੁਗਾੜ ਵੀ ਲਾਉਣੇ ਆ, ਦਿਮਾਗ ਤਾਂ ਖੁੱਲਣ ਦੇ ਮਾੜਾ ਜਾ। ਇਹ ਮੈਂ
ਹਾਂ,
ਲੈ ਵੀ ਕਾਲਿਆ, ਸਕੀਮ ਤਾਂ ਆ ਗਈ ਦਿਮਾਗ 'ਚ, ਪੈਸੇ ਬਣਾਉਣ ਵਾਲੀ ਐ।
ਲਾਊ ਕੋਈ ਜੁਗਾੜ। ਲੈ ਵੀ ਦੱਸ ਥਈ ਫਿਰ।
ਉਹ ਤੇਰਾ ਕਾਰਡ ਹੀ ਨਹੀਂ ਪੁਲਿਸੀਆ?
ਹਾਂ ਹੈਗਾ।
ਉਹ ਤੂੰ ਵਰਦੀ ਲਿਆ ਪੁਲਿਸ ਵਾਲੀ, ਤੇ ਇੱਕ ਅੱਧੀ ਮੈਂ ਮੰਗ ਲਿਆਉਣਾ ਕਿਸੇ ਤੋਂ।
ਅੱਛਾ, ਮੈਂ ਜਗਜੀਤ ਤੋਂ ਲਿਆਉਣਾ।
ਹਾਂ ਵਾ ਫਿਰ ਆ ਜਿਹਦੇ ਮੰਗਾਈ ਆਪਾਂ, ਨਾਲੇ ਤਾਂ ਵੇਚਦਾ ਭੁੱਕੀ ਉਹ ਮੋਟੀ, ਤੇ ਨਾਲੇ ਲਿਆਵਾਂਗੇ ਭੁੱਕੀ ਚੱਕ ਕੇ, ਤੇ ਨਾਲੇ ਬਣਾਵਾਂਗੇ ਚਾਰ ਪੀਏ ਉੱਥੋਂ।
ਹਾਂ, ਅੱਛਾ, ਵਾਹ ਜੀ ਵਾਹ। ਓਏ ਫੇਰ ਤਾਂ ਮਹੀਨਾ ਅਮਲੀ ਦਾ ਵਧੀਆ ਨਿਕਲ ਜੂ ਯਾਰ।
ਹਾਂ, ਨਾਲੇ ਪੈਸੇ ਬਣਨਗੇ ਤੇ ਨਾਲੇ ਮਿਲੂ ਮਾਲ। ਬੜਾ ਟਾਈਮ ਨਾ ਲਾ ਤੂੰ, ਚੱਲ ਕੇ ਆਉਣਾ।
ਬਸ ਫੇਰ ਹੁਣ ਤੂੰ ਟਾਈਮ ਨਾ ਲਾ, ਓਏ ਇਹਨੂੰ ਸਾਂਭ ਆ ਕੇ ਦੇਖਾਂਗੇ।
ਹਾਂ, ਇਹ ਤਾਂ ਮੈਂ ਸਾਂਭ ਦਿੰਦਾ, ਕੋਈ ਨਹੀਂ।
ਇਹਨੂੰ ਆ ਓਏ ਆ ਵੀ ਚੱਕ ਲਾ ਤੂੰ, ਆ ਕੇ ਦੇਖਾਂਗੇ।
ਪੀਲਾ ਜਿਹੜੀ ਹੈਗੀ ਆ।
ਪੀਲੀ ਮੈਂ ਤਾਂ ਖਿੱਚਦੀ, ਮੈਂ ਨਹੀਂ ਛੱਡਦਾ ਸੁੱਕੀ ਭਰਾਵਾ, ਪਤਾ ਤੈਨੂੰ ਨਾ। ਆ ਜਾ ਹੁਣ, ਬੜਾ ਟਾਈਮ ਨਾ ਲਾ, ਆ ਜਾ। ਉਹ ਯਾਰ ਤੈਨੂੰ ਮੋਟਰਸਾਈਕਲ ਨਹੀਂ ਚਲਾਉਣਾ ਆਉਂਦਾ, ਆਹ ਕੀ ਕਰੀ ਜਾਂਦਾ?
ਓਏ ਬਾਹਲਾ ਰੋਬ ਜਿਹਾ ਨਾ ਮਾਰ, ਆਪ ਤੂੰ ਆਪੇ ਚਲਾ ਲੈ।
ਯਾਰ ਮੈਂ ਨਹੀਂ ਚਲਾਉਂਦਾ, ਆ ਤੇ ਤੇਰਾ ਡੰਡਾ।
ਤੀ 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 ਰੋਕ ਲਾ, ਰੋਕ ਲਾ ਯਾਰ।
ਓਏ ਰੋਕਦਾ ਯਾਰ ਤੂੰ ਯਾਰ, ਅਸਲੀਆਂ ਯਾਰ ਰੋਹ ਮਰੀ ਜਾਂਦਾ ਯਾਰ ਪੁਲਿਸ ਵਾਲਾ।
ਮਾਰੂ ਡੰਡੇ।
ਮੈਂ ਨਹੀਂ ਜਾਂਦਾ ਓਏ, ਜਾ ਭੱਜ ਜਾ। ਮੈਂ ਨਹੀਂ ਹਾਂ ਉਹ ਯਾਰ ਉਹੀ ਰੋਹ ਮਰੀ ਜਾਂਦਾ ਯਾਰ ਤੂੰ।
ਸਿਪਾਹੀ ਤਾਂ ਸਿਪਾਹੀ ਹੋ ਜਾ, ਆ ਜਾ। ਤੂੰ ਚੱਲ, ਰੌਲਾ ਰੌਲਾ ਕਿਉਂ ਪਾਇਆ?
ਡੰਡਾ ਫੜਾ ਇੱਧਰ ਮੇਰਾ ਯਾਰ। ਹਾਂ ਓਏ ਰੋਹ ਮਰ
ਪਹਿਲਾਂ ਤੇਰੀ ਪੀਤੀ ਲਾਉਣੀ ਪਊ ਮੈਨੂੰ। ਮੈਨੂੰ ਪੱਕੀ ਖਬਰ ਆ ਗਈ, ਆਹੀ ਘਰ ਹੈਗਾ।
ਆਹੀ ਆਹੀ ਕਰ, ਪੱਕਾ ਪਤਾ ਤੈਨੂੰ?
ਆ ਸਮੈਲ ਤਾਂ ਕੁੱਤੇ ਵਾਲੀ ਸੁੰਘਣੀ ਸੁੰਘ, ਕੁੱਤਿਆਂ ਵਾਲੀ ਆਈ ਜਾਂਦੀ ਸਮੈਲ ਆਈ ਜਾਂਦੀ ਹੈ।
ਓਏ ਓਏ ਹਾਂ, ਸਮੈਲ ਤਾਂ ਆਉਂਦੀ ਆ ਓਏ।
ਉਹ ਮੈਂ ਤੈਨੂੰ ਸੁੰਘਣ ਨੂੰ ਕਿਹਾ, ਦੇਖਣ ਨੂੰ ਨਹੀਂ ਕਿਹਾ।
ਧੂੰਆਂ ਧਾਂ ਨਾ ਦਿਖੇ।
ਉਹ ਤੈਨੂੰ ਨੱਕ ਆ ਜੂਦਾ ਨਕੌੜਾ ਜਿਹਾ ਖਾ ਵੀ ਮੁੜ ਕੇ ਝਾਕੀ ਜਾਏਗਾ, ਇਹ ਬਣਨਾ ਵੀ ਨਹੀਂ ਦੁਬਾਰੇ। ਨਕਲੀ ਲਵਾਉਣਾ ਪਊ ਰਬੜ ਦਾ।
ਉਹ ਚੱਲ ਯਾਰ, ਰੋਹ ਬਾਹਲਾ ਮਾਰਦਾ। ਓਏ, ਗੇਟ ਖੋਲੋ।
ਕਿਹੜੇ ਹੋ ਤੁਸੀਂ?
ਓਏ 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 ਓਏ, ਓ ਸਾਲਿਆ। ਹਾਂ।
ਅੱਛਾ।
ਹਾਂ, ਉਹ ਕੀ ਕਰੀ ਜਾਂਦੇ ਇੱਥੇ ਤੁਸੀਂ?
ਬਾਹਲੀਆਂ ਸਮੈਲਾਂ ਹੀ ਆਈ ਜਾਂਦੀਆਂ।
ਨਹੀਂ ਜੀ, ਨਹੀਂ ਨਹੀਂ, ਕੁਛ ਨਹੀਂ ਜੀ।
ਨਹੀਂ ਨਹੀਂ ਤਾਂ ਕਿਉਂ ਤੁਸੀਂ?
ਬੈਠੋ ਜੀ।
ਇੱਥੇ ਕੰਮ ਕਰਦੇ ਆ ਆਈਆਂ।
ਸਾਹਿਬ, ਮੈਨੂੰ ਦਾਲ ਕਾਲੀ ਲੱਗਦੀ ਆ।
ਨਹੀਂ ਨਹੀਂ, ਤੁਸੀਂ ਬੈਠੋ ਜੀ, ਬੈਠੋ, ਆਜੋ ਆਜੋ। ਆਜੋ ਜੀ, ਆਜੋ, ਬੈਠੋ, ਮੈਂ ਤੁਹਾਨੂੰ ਕੁਰਸੀ ਲਿਆ ਕੇ ਦਿੰਦਾ ਜੀ, ਆਜੋ। ਇੱਧਰ ਆਜੋ ਜੀ।
ਓਏ ਬੈਠਣ ਬੂਠਣ ਨਹੀਂ ਆਏ ਅਸੀਂ।
ਆਜੋ ਜੀ, ਆਜੋ ਆਜੋ ਸਾਹਿਬ ਜੀ, ਇੱਧਰ ਆਜੋ। ਸਾਹਿਬ ਜੀ, ਇੱਧਰ ਆਜੋ ਜੀ।
ਓਏ ਬੈਠਣ ਨਹੀਂ ਆਏ।
ਆਜੋ ਜੀ, ਆਜੋ ਆਜੋ ਆਜੋ। ਆਜੋ ਜੀ, ਆਜੋ, ਬੈਠੋ ਬੈਠੋ ਬੈਠੋ।
ਉਹ ਸਾਹਿਬ, ਬੈਠਣਾ ਥੋੜੀ ਆਪਾਂ।
ਨਹੀਂ, ਤੁਸੀਂ ਬੈਠੋ ਜੀ, ਬੈਠੋ ਬੈਠੋ।
ਤੁਰਿਆ ਕਰਨਾ ਮਾੜਾ ਦੇਖ ਕੇ।
ਤੁਸੀਂ ਬੈਠੋ ਸਾਹਿਬ ਜੀ, ਬੈਠੋ ਤਾਂ ਸਹੀ।
ਓਏ, ਇੱਥੇ ਕੀ ਕਰਦਾ ਓਏ?
ਉਹ ਨਹੀਂ ਸਾਹਿਬ ਜੀ, ਮੈਂ ਤਾਂ ਸਾਈਡ ਤੇ ਕਰਦਾ ਸੀਗਾ ਜੀ ਆ।
ਹੈਗਾ ਇੱਥੇ ਸਾਹਿਬ, ਇੱਥੇ ਹੈਗਾ ਕੁਛ।
ਨਹੀਂ ਜੀ, ਨਹੀਂ ਨਹੀਂ ਸਾਹਿਬ ਜੀ, ਤੁਸੀਂ ਬੈਠੋ ਜੀ, ਬੈਠੋ।
ਉਹ ਤੂੰ ਪਰੇ ਹਟ, ਇੱਥੇ ਹੈਗਾ ਕੁਛ ਆ ਦੇ।
ਸਾਹਿਬ ਜੀ, ਬੈਠੋ ਤਾਂ ਸਹੀ ਜੀ ਤੁਸੀਂ।
ਸਾਹਿਬ, ਸੁੰਘ ਕੇ ਦੇਖੋ।
ਲੈ ਚਾਹ ਬਣਾਈਏ ਜੀ।
ਉਹ ਸਾਹਿਬ, ਆਹ ਦੇਖੋ।
ਆ ਕੀ ਆ ਓਏ ਆਹ?
ਓਏ, ਆਹ ਦੇਖੋ ਸਾਹਿਬ। ਉਹ
ਸਾਹਿਬ ਜੀ, ਇਹ ਤਾਂ ਕੁਛ ਨਹੀਂ ਜੀ, ਇਹ ਤਾਂ ਕੁਛ ਨਹੀਂ।
ਓਏ ਸੋਡੀ।
ਆਹ ਦੇ ਇੱਕ ਹੋਰ ਆ, ਕੱਢ ਕੱਢ ਕੱਢ।
ਓਏ ਹੋਏ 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 ਹੋਏ।
ਸਾਹਿਬ ਜੀ, ਇਹ ਤਾਂ ਕੁਛ ਨਹੀਂ ਜੀ।
ਓਏ, ਇੰਨੇ ਪਾਪ ਕਰਦੇ ਹੋ ਤੁਸੀਂ ਓਏ।
ਪਾਪ ਜੀ?
ਆਹ ਦੇ ਅੰਦਰ ਤੁਹਾਡੇ ਰੱਬ ਵਸਦਾ ਹੈ, ਦਿਖਦਾ ਨਹੀਂ ਤੁਹਾਨੂੰ?
ਰੱਬ ਨਹੀਂ ਦੀਂਹਦਾ ਸਾਹਿਬ ਇਹਨਾਂ ਨੂੰ।
ਰੱਬ ਕਿੱਥੇ ਜੀ, ਅੰਦਰ ਤਾਂ ਢਿੱਡ ਹੈ ਜੀ।
ਉਹ ਤੁਹਾਡੀ ਓਏ।
ਉਹ ਮਾਰੂ ਟਿੱਚਰਾਂ।
ਝੇਡਾਂ ਕਰਦਾ ਸਾਹਿਬ ਨਾਲ, ਝੇਡਾਂ ਨਹੀਂ ਕਰਨੀਆਂ।
ਨਹੀਂ ਨਹੀਂ ਸਾਹਿਬ ਜੀ, ਤੁਸੀਂ ਬੈਠੋ ਤਾਂ ਸਹੀ।
ਇਹਦਾ ਕੀ ਕਰੀਏ ਸਾਹਿਬ?
ਇਹਨੂੰ ਉੱਧਰ ਰੱਖ, ਇਹਨੂੰ ਹੋਰ ਆ ਧੂੰਆਂ ਜਿਹਾ ਨਿਕਲੀ ਜਾਂਦਾ।
ਉਹ ਨਹੀਂ ਜੀ ਨਹੀਂ, ਇਹ ਤਾਂ ਸਾਗ ਧਰਿਆ ਹੋਇਆ ਹੈ ਜੀ।
ਦੇਖਦੇ ਆ, ਕੋਈ ਨਹੀਂ ਸਾਗ ਤੁਹਾਡਾ।
ਸਾਹਿਬ ਜੀ, ਤੁਸੀਂ ਬੈਠੋ ਤਾਂ ਸਹੀ ਜੀ।
ਉਹ ਕੋਈ ਨਹੀਂ, ਬੈਠੇ ਆਏ ਅਸੀਂ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਠੀਕ ਹੈ।
ਹਾਂ, ਇੱਥੇ ਕੀ ਮੈਂ ਖਰਾਬ ਕਰੀ ਜਾਂਦੇ ਤੇ ਸਾਡੇ ਮੱਝਾਂ ਦਾ ਤੂੜੀ ਆ ਸਾਡੀ, ਦੱਸ ਇੱਥੇ ਕੀ ਕਰਦਾ?
ਆ ਤੇ ਟੰਗਲੀ ਚੱਕ ਕੇ ਹੱਥ ਮਾਰ ਕੇ।
ਮੈਂ ਚੱਕ ਲਾਂ ਡੰਡਾ, ਦੇਖ
ਓਏ ਇਹਦੇ ਵਿੱਚ ਤਾਂ।
ਸਾਹਿਬ ਜੀ, ਤੁਸੀਂ ਬਹਿ ਜਾਓ ਜੀ।
ਉਹ ਤੋਂ ਲੇਡੀ ਪੁਲਿਸ ਲਿਆ ਬੁਲਾ ਕੇ।
ਕਾਹਦੇ ਵਾਸਤੇ ਲਿਆ ਲੇਡੀ ਪੁਲਿਸ? ਐ ਥੋੜਾ ਤੁਸੀਂ ਸਾਡੇ ਘਰ ਦੀ ਤਲਾਸ਼ੀ ਕਰੀ ਜਾਂਦੇ।
ਓ ਮਾਈ, ਚੁੱਪ ਕਰ ਜਾ।
ਕਰਦੇ ਨਾਲੇ ਰੋਹ ਮਾਰਦੇ ਆ।
ਜਾ ਵਰਦੀ।
ਆਹ ਏਡੀਆਂ ਬੋਤਲਾਂ ਨਿਕਲੀਆਂ ਨੇ ਮਾਈ ਜਿਹੜੀਆਂ ਉਹ।
ਕਿਹੜੀਆਂ ਬੋਤਲਾਂ?
ਨਾ।
ਆਪ ਰੱਖ ਲਈਆਂ ਹੋਣਗੀਆਂ ਤੁਸੀਂ।
ਓਏ, ਅਸੀਂ ਮਾਈ ਦਾਰੂ ਨਹੀਂ ਪੀਂਦੇ, ਅਸੀਂ ਕੀ ਦਾਰੂ ਕਰਨੀ ਆ?
ਹਾਂ, ਪਤਾ ਹੀ ਆ ਤੁਹਾਡਾ ਕੀ ਕਰਦੇ ਫਿਰਦੇ ਆ। ਆਹ ਵੀਰੇ, ਬਾਪੂ ਨੂੰ ਬੁਲਾ ਕੇ ਲਿਆ।
ਆ ਦੇਖ ਲੈ ਬਾਪੂ।
ਓਏ ਤੂੰ ਕਿਹੜਾ ਬਾਪੂ ਇਹਦਾ? ਓਏ ਬਾਪੂ ਲਿਆ ਆ, ਆ। ਓਏ ਲਿਆ ਬਾਪੂ ਓਏ, ਆਹ ਦੇਖੋ ਓਏ।
ਆ ਪੱਠੀ ਲਾਈ।
ਬਾਈ, ਇਹ ਤਾਂ ਸਾਗ ਧਰਿਆ ਹੋਇਆ ਜੀ, ਸਾਗ ਧਰਿਆ ਹੋਇਆ।
ਉਹ ਪਰੇ ਹੋ ਜਾ।
ਓਏ ਓਏ ਸਾਹਿਬ।
ਸਾਹਿਬ ਜੀ, ਸਾਗ ਧਰਿਆ।
ਮਾਰ ਸਾਹਿਬ।
ਕੇਸ ਹੋ ਜਾਊਗੇ ਤੁਸੀਂ ਬਾਰੇ।
ਆ ਫਸ ਜਾਂਗੇ।
ਓਏ ਦੋ ਮਾਰੂ ਗੁੱਤ ਚ ਇਹਦੇ ਨੂੰ, ਪਾਸੇ ਕਰੋ, ਸਾਹਮਣੇ ਭੱਠੀ ਲੱਗੀ ਵੀ ਐ।
ਸਾਲਾ ਲੱਗਦਾ ਤੂੰ ਗੁੱਤ ਚ ਮਾਰੇਂਗਾ।
ਓ ਮਾਈ, ਖੜ ਜਾ, ਖੜ ਜਾ ਮਾਈ। ਲੇਡੀ ਪੁਲਿਸ ਬੁਲਾਈਏ ਫਿਰ ਅਸੀਂ?
ਬੁਲਾ ਲਓ ਲੇਡੀ ਪੁਲਿਸ, ਕੀ ਕਰ ਦੋਗੇ?
ਸੁੱਟੋ ਗੱਡੀ 'ਚ ਬੰਨ੍ਹ ਕੇ।
ਐ ਕਿਵੇਂ ਸਿੱਟੂ ਤੁਸੀਂ?
ਬੁਲਾਈਏ ਫਿਰ ਲੇਡੀ ਪੁਲਿਸ?
ਉਹ ਲੱਗੀ ਪੱਠੀ ਲੱਗੇ ਲਾਏ ਪੱਠੀ।
ਸਾਗ ਧਰਿਆ ਹੋਇਆ ਜੀ ਸਾਹਿਬ ਜੀ, ਇਹ ਤਾਂ ਸਾਗ ਹੈ ਜੀ।
ਓਏ ਖੜ ਜਾ। ਓਏ ਆਹ ਕੀ ਆ? ਆਹ ਕੀ ਆ?
ਸਾਹਿਬ ਜੀ, ਇਹ ਤਾਂ ਸਾਗ ਆ ਜੀ।
ਓਏ ਆਹ ਕੀ ਆ?
ਸਾਹਿਬ ਜੀ, ਸਾਗ ਆ ਜੀ।
ਆਹ ਕੀ ਆ? ਆਹ ਕੀ ਆ?
ਸਾਹਿਬ ਜੀ, ਸਾਗ ਆ ਜੀ।
ਆਹ ਕੀ ਆ? ਆਹ ਕਿਹੜਾ ਸਾਗ ਆ? ਆਹ ਕਿਹੜਾ ਸਾਗ ਆ ਆਹ?
ਆਹ ਦੇਖੋ।
ਬਾਪੂ, ਆਪਣੀ ਢੋਲਤੀ।
ਆਹ ਦੇਖ, ਆਹ ਦੇਖ ਪੱਠੇ ਆਈ ਵਿੱਚ, ਇਹਨਾਂ ਨੂੰ ਫੜ ਕੇ ਚੱਲ।
ਮਾਈ, ਬੋਤਲਾਂ ਦੱਸ ਦੇ ਕਿੱਥੇ ਨੇ।
ਬੋਤਲਾਂ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕੁਛ ਨਹੀਂ ਇਸ ਤਾਂ ਕੀਤਾ, ਇਹ ਤਾਂ ਸਾਗ ਦਾ।
ਅਸੀਂ ਲੇਡੀਜ਼ ਪੁਲਿਸ ਬੁਲਾਉਣੇ ਆ।
ਉਹ ਗਰਮ ਪਾਣੀ, ਅਸੀਂ ਆਏ ਸੀ ਵੀ ਸਾਗ ਬਣਦਾ।
ਇਹ ਗਰਮ ਪਾਣੀ ਆ।
ਵਰਤ ਲਾਂਗੇ।
ਆਹ ਦੇਖ ਬਾਪੂ ਸਿਆਣਾ ਬਣਾ ਕਹਿੰਦਾ ਦਵਾਈ ਬਣਾਉਣੇ ਆ।
ਬਾਪੂ, ਚੰਗੀ ਗੱਲ ਨਹੀਂ ਤੇਰੇ ਵਾਸਤੇ।
ਚੰਗੀ ਕੀ ਨਹੀਂ, ਬਾਹਰ ਚੱਲੋ।
ਆ ਚਲੋ ਆ ਜਾਓ, ਆ ਆ। ਉਹ ਉੱਡ ਗਿਆ, ਉੱਡ ਗਿਆ, ਉਹ ਉੱਡ ਗਿਆ। ਓਏ ਹੋਏ ਓਏ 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 ਓਏ, ਇੱਧਰ ਚਲੋ ਉਧਰ, ਚਲੋ।
ਇੱਥੇ ਪੱਠੇ ਪਾਉਂਦੇ ਸੀ।
ਓਏ ਆਹ ਦੇਖੋ।
ਮੈਂ ਤਾਂ ਪੱਠੇ ਪਾਉਂਦਾ ਸੀ।
ਪਾਉਂਦਾ ਇਹ।
ਓਏ ਆਹ ਦੇਖ।
ਭੈਣੇ, ਮੈਂ ਤਾਂ ਪੱਠੇ ਪਾਉਂਦਾ ਸੀਗਾ।
ਆਹ ਕੀ ਆ ਮਾਈ? ਆਹ ਕੀ ਆ?
ਸਾਨੂੰ ਕੀ ਪਤਾ?
ਇਹ ਸਾਨੂੰ ਕੀ ਪਤਾ ਸਾਹਿਬ ਜੀ।
ਆ ਕੋਈ ਨਾ, ਕਰ ਇੱਥੇ ਇਕੱਠੀਆਂ।
ਕਰ ਲਓ।
ਓ ਹੋ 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 ਹੋ।
ਤੂੜੀ ਚ।
ਓ ਹੋ ਹੋ, ਆਹ ਕੀ ਆ ਮਾਈ? ਤੂੰ ਹੁਣ ਬਚਦੀ ਨਹੀਂ, ਤੈਨੂੰ ਚੁਕਾਵਾਂਗੇ।
ਕਿੱਥੇ ਲੈ ਜਾਉਂਗੇ, ਕੀ ਗੱਲ?
ਤੈਨੂੰ ਲੇਡੀਜ਼ ਪੁਲਿਸ ਬੁਲਾਉਣੇ ਆ ਅਸੀਂ, ਕੋਈ ਨਾ।
ਸਾਹਿਬ ਜੀ, ਇਸ ਤਾਂ ਪੱਠੇ ਪਾਉਂਦਾ ਸੀਗਾ ਜੀ ਮੈਂ ਤਾਂ।
ਕੋਈ ਨਾ, ਤੇਰੇ ਪਵਾਉਣੇ ਆ ਪੱਠੇ, ਤੇਰਾ ਕਰਦੇ ਆ ਇਲਾਜ ਉੱਥੇ ਜਾ ਕੇ।
ਇਲਾਜ ਕਰੋਗੇ ਤੇ ਕਿਵੇਂ ਤੂੜੀ ਫਰੋਲਣ ਲੱਗੇ ਆਗੇ। ਕੋਈ ਨਾ, ਮੈਂ ਡੀਸੀ ਦੇ ਪੇਸ਼ ਹੋਊਂਗੀ।
ਤੂੰ ਡੀਸੀ ਦੇ ਛੱਡ, ਹੋਰ ਕਿਤੇ
ਜਿੱਥੇ ਮਰਜ਼ੀ ਵਗ ਜਾ ਮਾਈ।
ਅੰਦਰ ਵੜਦੇ ਸਾਡੇ ਠੰਡੇ ਆ ਲਗਾਉਣੇ।
ਆ ਕੋਈ ਨਹੀਂ ਅੱਜ।
ਸਾਹਿਬ ਜੀ, ਕੁਛ ਨਹੀਂ ਹੈਗਾ ਜੀ।
ਆਹ ਦੇਖ, ਆਹ ਕੀ ਆ?
ਕਰ ਇਕੱਠੀਆਂ।
ਸਾਹਿਬ ਜੀ, ਕੁਛ ਨਹੀਂ ਹੈਗਾ ਜੀ ਇਹ ਤਾਂ।
ਉਹ ਕੋਈ ਆ ਕੀ ਆ?
ਆ ਕੀ ਹੈਗਾ?
ਇਹ ਤਾਂ ਦਵਾਈ ਆ ਜੀ ਇਹ ਤਾਂ।
ਆਹ ਕੀ ਆ?
ਇਹ ਪਸ਼ੂਆਂ ਦੀ ਦਵਾਈ ਆ ਜੀ ਇਹ ਤਾਂ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਉਹ ਸਾਹਿਬ ਜੀ, ਇਹ ਤਾਂ ਮੈਂ ਤੂੜੀ ਪਾਉਣ ਆਇਆ ਸੀਗਾ ਜੀ। ਪੱਠੇ ਪਾਉਂਦਾ ਸੀਗਾ ਜੀ ਪਸ਼ੂਆਂ ਨੂੰ।
ਕੋਈ ਨਾ, ਕੋਈ ਨਾ।
ਤੇਰੇ ਦੋ ਮਾਰੂ ਤੰਗੜੀਆਂ।
ਆ।
ਕਿਵੇਂ ਮਾਰੇਗਾ, ਕੀ ਗੱਲ?
ਜਾ ਪਰੇ।
ਮਾਰ ਕੇ ਦੇਖ।
ਇਹਦੇ ਨਾਲ ਮਾਰੀ। ਹਾਂ।
ਸਾਹਿਬ ਜੀ।
ਬਾਹਲਾ ਮੂਹਰੇ ਆਕੜਦੀ ਐ।
ਸਾਹਿਬ ਜੀ, ਤੁਸੀਂ ਬੈਠ।
ਉਹ ਤੂੰ ਵਗ ਜਾ ਪਰੇ।
ਮਾਰਨਾ ਬੈਠੀ ਮੇਰੇ।
ਚਲੋ ਆਪਾਂ ਬੈਠ ਕੇ ਗੱਲ ਕਰ ਲੈਂਦੇ ਯਾਰ।
ਬੁੜੇ ਨੂੰ ਲੈ ਕੇ ਆ।
ਵਗ ਜਾ ਪਰੇ।
ਸਾਹਿਬ ਜੀ, ਆਪਾਂ ਬੈਠ ਕੇ ਗੱਲ ਕਰਦੇ ਹਾਂ, ਬੈਠੋ।
ਮੇਰੇ ਪਿਓ ਨੂੰ ਕੁਛ ਹੋ ਗਿਆ ਸਮਝ, ਮੇਰਾ ਨਹੀਂ ਪਤਾ ਕੀ ਕਰ ਦੂੰ ਇੱਥੇ।
ਉਹ ਤਾਂ ਪਹਿਲੇ ਹੀ ਮਰੀਜ਼ ਆ ਜੀ ਹਾਰਟ ਦਾ।
ਉਹ ਤੂੰ ਲਿਆ ਯਾਰ, ਪਿਓ ਨੂੰ ਲੈ ਕੇ ਆ।
ਸਾਹਿਬ ਜੀ, ਉਹ ਤਾਂ ਪਹਿਲੇ ਹੀ ਹਾਰਟ ਦਾ ਮਰੀਜ਼ ਆ ਜੀ ਬਾਪੂ ਸਾਡਾ।
ਉਹ ਤੂੰ ਪਿਓ ਨੂੰ ਲੈ ਕੇ ਆ ਯਾਰ ਆਪਦੇ ਨੂੰ।
ਪਿਓ ਨਹੀਂ ਸਾਡਾ ਆਉਂਦਾ, ਤੁਸੀਂ ਦੱਸੋ ਕੀ ਕਰਨਾ?
ਸਾਹਿਬ ਜੀ, ਬੈਠ ਕੇ ਗੱਲ।
ਉਹ ਥੱਲੇ ਥੱਲੇ ਬੈਠੋ ਪਹਿਲਾਂ ਤਾਂ, ਥੱਲੇ ਬੈਠੋ ਤੁਸੀਂ। ਤੁਹਾਨੂੰ ਇਹ ਨਹੀਂ ਪਤਾ ਸਾਹਿਬ ਬੈਠੇ ਨੇ।
ਸਾਡਾ ਬਾਪੂ ਮਰੀਜ਼।
ਉਹ ਤਾਂ ਪਹਿਲੇ ਹਾਰਟ ਦਾ ਮਰੀਜ਼ ਹੈ ਜੀ।
ਕੁਛ ਹੋ ਗਿਆ ਜੀ, ਅਸੀਂ ਕਿੱਥੇ
ਨਾ ਜੇ ਮਰੀਜ਼ ਆ ਤਾਂ ਦਾਰੂ ਕੱਢਣੀ ਆ।
ਵੀਰੇ, ਅਸੀਂ ਕਿੱਥੇ ਜਾਵਾਂਗੇ?
ਉਹ ਪਹਿਲਾਂ ਥੱਲੇ ਬੈਠੋ ਤੁਸੀਂ, ਤੁਹਾਨੂੰ ਇਹ ਨਹੀਂ ਪਤਾ ਸਾਹਿਬ ਬੈਠੇ ਨੇ ਨਾਲ। ਥੱਲੇ ਬੈਠ ਮਾਈ, ਤੂੰ ਵੀ ਬੜਾ ਰੋਹਬ ਮਾਰਦੀ ਸੀ ਉਦੋਂ।
ਕੋਈ ਨਾ ਵੀਰੇ।
ਥੱਲੇ ਬੈਠ।
ਨਹੀਂ, ਕੋਈ ਨਾ ਜੀ, ਇਹ ਤਾਂ ਕੁੜੀ, ਚੱਲ ਕੁੜੀ, ਤੂੰ ਬਾਪੂ ਕੋਲ ਜਾ।
ਕੋਈ ਨਾ।
ਚੱਲ ਤੂੰ ਫਿਰ ਉੱਧਰ ਚੱਲ।
ਪਹਿਲਾਂ ਬੜਾ ਰੋਹਬ ਮਾਰਦੇ ਸੀ ਸਾਰੇ ਜਣੇ।
ਉਦੋਂ ਤੁਸੀਂ ਮਗਰ ਪੈ ਗਏ ਸਾਡੇ।
ਸਾਹਿਬ ਜੀ, ਲਾਸਟ ਵਾਰੀ ਮਾਫ ਕਰ ਦਿਓ ਜੀ, ਗਾਹਾਂ ਨੂੰ ਨਹੀਂ ਇਹ ਗਲਤੀ ਹੁੰਦੀ ਜੀ। ਆਹ ਦੇਖੋ ਜੀ।
ਬਾਪੂ ਜੀ, ਪੁਲਿਸ ਵਾਲੇ ਬੈਠੇ, ਬੈਠ ਕੇ।
ਸਾਹਿਬ ਜੀ, ਪਹਿਲੇ ਤੋੜ ਦੀ ਹੈ ਜੀ।
ਮੈਂ ਤਾਂ ਕਰੀ ਜਾਂਦਾ।
ਘੁੱਟ ਘੁੱਟ ਲਾ ਕੇ ਤੇ ਦੇਖੋ ਜੀ।
ਓਏ ਐ ਅਸੀਂ ਇੱਥੇ ਨਹੀਂ ਪੀਂਦੇ, ਮੈਂ ਡੰਡਾ ਮਾਰਨਾ, ਦੇਖ ਲੈ।
ਆ ਲੈ ਜਾਓ ਜੀ ਨਾਲ।
ਸਾਰੀ ਪਾ ਲਓ ਝੋਲੇ।
ਨਹੀਂ, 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 ਨਹੀਂ ਸਾਹਿਬ ਜੀ।
ਇਹ ਚੈੱਕ ਕਰਾਉਣੀ ਪਊ ਤੁਹਾਨੂੰ ਸਾਰੀ ਉੱਪਰ।
ਕਰਾਉਣੀ ਆ ਭਾਈ, ਇਹ ਤਾਂ ਮੇਰੀ ਦਵਾਈ ਆ।
ਓ ਬਾਪੂ, ਸ਼ਰਮ ਕਰ ਮਾੜੀ ਮੋਟੀ ਤੂੰ, ਸ਼ਰਮ ਕਰ ਮਾੜੀ ਮੋਟੀ।
ਮੈਂ ਆਪਦੀ ਦਵਾਈ ਬਣਾਈ ਆ ਭਾਈ।
ਮਾਈਕ ਦਿਓ, ਮਾਈਕ, ਮਾਈਕ।
ਸਾਹਿਬ ਜੀ, ਲਾਸਟ ਵਾਰੀ ਮਾਫ ਕਰ ਦਿਓ ਜੀ।
ਯਾਰ, ਕੀ ਤੁਹਾਨੂੰ ਮਾਫ ਕਰਕੇ, ਤੁਸੀਂ ਇਹਨਾਂ ਆ ਦੋ ਨੰਬਰ ਦਾ ਕੰਮ ਕਰਦੇ ਆ।
ਬਹੁਤ ਮਾੜੀ ਗੱਲ ਆ ਕਾਕਾ ਤੇਰੇ ਵਾਸਤੇ ਇਹ।
ਸਾਹਿਬ ਜੀ, ਗਾਹਾਂ ਨੂੰ ਨਹੀਂ ਹੁੰਦੀ ਜੀ ਇਹ ਗਲਤੀ।
ਇਹ ਸਿਹਤ ਵਾਸਤੇ ਕਿੰਨੀ ਹਾਨੀਕਾਰਕ ਚੀਜ਼ ਹੈਗੀ।
ਹੋਰ।
ਇਹ ਤਾਂ ਦਵਾਈ ਬਣਾਈ ਹੋਈ ਆ ਮਹਾਰਾਜ, ਇਹ ਤਾਂ ਮੇਰੀ ਦਵਾਈ ਆ, ਮੈਂ ਬਿਮਾਰ ਰਹਿਣਾ।
ਓ ਬਾਪੂ, ਸ਼ਰਮ ਕਰ ਮਾੜੀ ਮੋਟੀ।
ਮੈਂ ਸ਼ਰਮ ਕਾਹਦੀ ਕਰਾਂ ਭਾਈ, ਮੈਨੂੰ ਡਾਕਟਰ ਨੇ ਕਿਹਾ ਹੋਇਆ, ਦਵਾਈ ਆ ਮੇਰੀ।
ਇਹਦਾ ਪਾਪ ਆ ਨਿਰਾ।
ਇਹ ਦਵਾਈ ਆ ਮੇਰੀ, ਮੈਂ ਦਵਾਈ ਲੈਂਦਾ ਹੁੰਦਾ।
ਲਾ ਉਹਦੇ ਦੋ ਮਾਰ ਡੰਡੇ।
ਨਹੀਂ ਨਹੀਂ ਸਾਹਿਬ ਜੀ,
ਇਹ ਤਾਂ ਮੇਰੀ ਦਵਾਈ ਆ ਭਾਈ।
ਲੁਕਾਉਂਦਾ ਨਹੀਂ ਜੀ, ਮੈਂ ਤਾਂ ਇੱਥੇ ਰੱਖਦਾ ਸੀਗਾ ਜੀ।
ਮੈਂ ਕਹਿਣਾ ਸਾਹਿਬ, ਆਪਾਂ ਚੱਕ ਕੇ ਸਾਰੀ ਗੱਡੀ ਧਰੀਏ।
ਮੇਰਾ ਜੀ ਜਾ ਕਰੀ ਜਾਂਦਾ ਪੈਗ।
ਅੱਜ
ਜੀ ਤਾਂ ਮੇਰਾ ਵੀ ਕਰਦਾ।
ਸਬਜ਼ੀ ਅੱਜ।
ਓਏ ਜਾ ਗਲਾਸ ਲੈ ਕੇ ਚੈੱਕ ਕਰਾਂਗੇ ਅਸੀਂ, ਜਾ ਭੱਜ ਜਾ, ਗਲਾਸ ਚੈੱਕ ਕਰਾਂਗੇ।
ਗਲਾਸ ਲੈ ਕੇ।
ਘੁੱਟ ਘੁੱਟ ਪਾਈ।
ਹਲੋ ਅਫਸਰ ਜੀ।
ਉਹ ਲਿਆ ਲਿਆ, ਚੈੱਕ ਕਰੀਏ ਅਸੀਂ, ਰੱਖ ਥੱਲੇ।
ਚੈੱਕ ਕਰਕੇ ਦੇਖੋ ਜੀ, ਫਲ ਫਰੂਟ ਵਧੀਆ ਪਾਏ ਹੋਏ ਜੀ, ਬਦਾਮ।
ਇਹਦਾ ਚੈੱਕ ਕਰਾਂਗੇ, ਫੇਰ ਦੱਸਾਂਗੇ।
ਥੱਲੇ ਰੱਖ ਤੇ।
ਸਾਹਿਬ ਨੂੰ ਐ ਨਾ ਕਰ ਤੂੰ, ਰੱਖ ਇੱਧਰ ਗਲਾਸ ਫੜਾ। ਓਏ ਮਾਰੂ ਡੰਡਾ ਤੇਰੇ।
ਮੈਂ ਤਾਂ ਵੈਸੇ ਹੀ ਜੀ।
ਉਹ ਤੂੰ ਚੱਲ।
ਵੈਸੇ ਕੀ ਗਲਾਸ ਆਉਂਦਾ?
ਨਹੀਂ ਮੈਂ ਨਾ ਜੀ, ਨਾ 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 ਸਾਹਿਬ।
ਸਿਖਾਈਏ ਤੈਨੂੰ ਗਲਾਸ? ਪਰੇ ਹੋ ਜਾ ਉਧਰ, ਮੂੰਹ ਜਾ ਪਰਾਂ ਰੱਖ।
ਆ ਇੰਨੀ ਕੌੜੀ ਜ਼ਹਿਰ ਬਣਾਈ ਬੈਠੇ ਆ।
ਇਹਦਾ ਯਾਰ ਜ਼ਹਿਰ ਆ ਇਹਦਾ।
ਸਾਹਿਬ ਜੀ, ਬਦਾਮ ਪਾਏ ਹੋਏ।
ਤੁਸੀਂ ਮਾਰਨਾ ਬੁੜਾ ਤੁਹਾਡਾ ਆਪਦਾ ਵਾ ਤੁਸੀਂ।
ਉਹ ਦਵਾਈ ਬਣਾਈ ਸੀਗੀ ਸਾਹਿਬ ਜੀ।
ਦਵਾਈ ਕਾਹਨੂੰ ਆ, ਇਹ ਤਾਂ ਮਰ ਜੂਗਾ ਫਿਰ ਪੀ ਕੇ।
ਨਹੀਂ ਜੀ।
ਇਹਦਾ ਆਪਾਂ ਨੂੰ ਚੈੱਕ ਕਰਾਉਣੀ ਪੈਣੀ ਆ ਉੱਥੇ, ਇਹਦਾ ਇਕੱਠੀ ਕਰਨੀ ਪਊ ਭਾਈ।
ਤੂੰ ਐਂ ਕਰ ਅਫਸਰ, ਪਾਓ ਗੱਟੇ ਸਾਰੀਆਂ।
ਇਹਦਾ ਚੈੱਕ ਕਰਾ ਕੇ ਫੇਰ ਤੁਹਾਨੂੰ ਵਾਪਸ ਕਰਕੇ ਜਾਵਾਂਗੇ ਅਸੀਂ, ਹਾਂ।
ਸਾਹਿਬ ਜੀ, ਇੱਕ ਅੱਧੀ ਤਾਂ ਰੱਖ ਲਓ।
ਉਹ ਤੈਨੂੰ ਰਖਾਈਏ। ਸਾਹਿਬ ਮੂਹਰੇ ਕਿਵੇਂ ਬੋਲਦਾ ਤੂੰ? ਇਕੱਠੀ ਕਰ ਇਹਨੂੰ, ਚਲੋ।
ਮੇਰੇ ਜੋਗੀ ਤਾਂ ਰੱਖ ਜਾਓ ਦਵਾਈ।
ਹਾਂ ਬਾਪੂ, ਖੜ ਜਾ।
ਰੱਖ ਜਾਓ ਭਾਈ।
ਸਾਹਿਬ।
ਆ ਚੱਕ ਲੈ,
ਇੱਕ ਇੱਕ ਹੋਰ ਬਸ ਦੇ।
ਅੰਦਰ ਅੰਦਰ ਰੱਖ ਲੈ।
ਚੱਲ ਤੂੰ ਪਰੇ।
ਦੋ ਰੱਖ ਲੈ, ਮੈਨੂੰ ਔਖਾ ਹੋ ਗਿਆ।
ਓਏ ਰੁਕ ਜਾ, ਰੁਕ ਜਾ।
ਚੱਲ।
ਰੁਕ ਜਾ।
ਉਹ ਪੈਗ ਪਾ ਓਏ।
ਓਏ।
ਮੈਂ ਪਾ ਕੇ ਦਵਾਂ ਜੀ?
ਮੈਨੂੰ ਰੋਅਬ ਮਾਰਦਾ, ਮੈਂ ਸੀਨੀਅਰ ਤੇਥੋਂ।
ਕਿਹੜਾ ਸੀਨੀਅਰ ਤੂੰ?
ਸਾਹਿਬ ਜੀ, ਮੈਂ
ਓਏ।
ਆ ਲੈ।
ਯਾਰ।
ਮੈਂ
ਉਹ ਪੈਗ ਪਾ ਓਏ।
ਇੱਕ ਇੱਕ ਪਾਵਾਂ ਜੀ?
ਲੈ ਜਵਾਨਾ,
ਪੈਗ ਪਾ।
ਇਹਨੂੰ ਮੋਟੇ ਮੋਟੇ ਪਾ ਦੇ, ਮੋਟੇ ਮੋਟੇ।
ਹਾਂ ਬਾਪੂ।
ਹਾਂ, ਮਜ਼ਾ ਆਉਂਦਾ ਯਾਰ।
ਬਾਹਲੀ ਘੈਂਟ ਆ ਜੀ।
ਚੁੱਪ ਹੋ
ਪਾਣੀ ਪਾ ਦਾਂ ਜੀ?
ਉਹ ਪਾਣੀ ਪੂਣੀ ਨੂੰ ਕੀ
ਓਏ, ਪਾਣੀ ਲੋੜ ਉਹ ਪਾਣੀ ਦੀ ਲੋੜ ਨਹੀਂ ਓਏ।
ਪਾਣੀ ਪਾਤਾ ਜੀ, ਪਾਣੀ ਪਾਤਾ ਸਾਹਿਬ।
ਨਜ਼ਾਰੇ ਆ।
ਆਏ ਹਾਏ।
ਨਜ਼ਾਰੇ ਤਾਂ ਅਸੀਂ ਲਿਆਵਾਂਗੇ ਤੁਹਾਨੂੰ।
ਓਏ ਆਏ ਆਏ ਹਾਏ ਹਾਏ, ਓਏ ਆਏ।
ਮਾੜਾ I card ਤਾਂ ਦਿਖਾਓ ਜੀ ਤੁਹਾਡਾ ਸਾਹਿਬ ਜੀ।
ਵਰਦੀ ਚ ਨਜ਼ਾਰਾ ਹੀ ਬਾਹਲਾ ਯਾਰ।
ਕਿਉਂ?
ਓਏ ਅੱਜ
ਤੈਨੂੰ ਅਸੀਂ ਪੁਲਿਸ ਵਾਲੇ ਨਹੀਂ ਲੱਗਦੇ?
ਨਹੀਂ ਨਹੀਂ ਸਾਹਿਬ ਜੀ, ਵੈਸੇ ਪੁੱਛਦਾ ਜੀ।
ਤੂੰ ਕੌਣ ਹੁੰਦਾ ਆਈਡੀ ਕਾਰਡ ਦੇਖਣ ਵਾਲਾ ਸਾਡਾ? ਹਾਂ।
ਦਿਖਾਇਓ ਜੀ ਮਾੜਾ ਜਿਹਾ ਆਈਡੀ ਕਾਰਡ ਤੁਹਾਡਾ।
ਆਈਡੀ ਕਾਰਡ ਦਿਖਾਓ ਤੁਹਾਡਾ।
ਯਾਰ, ਮੈਂ ਤਾਂ ਲੈ ਕੇ ਨਹੀਂ ਆਇਆ I card.
ਐ ਨਹੀਂ ਬਣਦੀ ਗੱਲ ਐ।
ਲਿਆਓ ਸਾਹਿਬ ਜੀ ਗਲਾਸ, ਮੈਂ ਰੱਖ ਲੈਣਾ ਜੀ।
ਉਹ ਮੇਰੇ ਕੋਲ ਹੈਗਾ ਆਈਡੀ ਕਾਰਡ।
ਬਾਪੂ ਵੀ ਦੂਜੇ ਹੀ ਨੇ।
ਆਈਡੀ ਕਾਰਡ ਹੈਗਾ ਮੇਰੇ ਕੋਲ। ਉਹ ਤੂੰ ਸਾਨੂੰ ਉਹਨੂੰ ਹੀ ਸਮਝਦਾ, ਫੜੋ ਇਹ ਗਲਾਸ।
ਲਿਆਓ ਜੀ, ਲਿਆਓ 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 ਸਾਹਿਬ ਜੀ, ਲਿਆਓ।
ਆਈਡੀ ਕਾਰਡ ਲੈ ਕੇ ਆਇਆ ਬਾਈ ਆਪਦਾ, ਦੇਖ।
I card ਦਿਖਾਓ।
ਆ ਲੈ ਆਈਡੀ ਕਾਰਡ ਓਏ।
ਇਹਦਾ ਲੈ।
ਓਏ ਸਮਝਦਾ ਤੂੰ ਇਹ ਨਕਲੀ ਸਾਨੂੰ।
ਬਾਪੂ, ਆਧਾਰ ਕਾਰਡ ਆ।
ਇਹਦਾ ਆਧਾਰ ਕਾਰਡ ਹੈ।
ਇਹ ਤਾਂ ਆਧਾਰ ਕਾਰਡ ਆ ਤੁਹਾਡੇ ਕੋਲੇ।
ਸਾਨੂੰ ਕੋਈ
ਹੈ ਨਹੀਂ ਬਾਪੂ, ਇਹਨਾਂ ਨੂੰ ਦਿਖਾਈ।
ਆ ਫੜੀ ਮਰ ਜਾ ਇਹਨਾਂ ਨੂੰ, ਆ ਫੜ ਜੀ ਇਹਨਾਂ ਨੂੰ। ਅਰੇ ਕਰਦੇ ਸਾਲੇ।